ਚਾਰ ਬੰਦੇ ਇਹਦੇ ਚ ਅਰੈਸਟ ਕਰ ਲਏ। ਇੱਕ ASI ਹੈ ਬਿੱਕਰ ਸਿੰਘ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ, ਉਹਦੇ ਬੁਲਟ ਪ੍ਰੂਫ ਜੈਕਟ ਵਿੱਚ ਵੀ ਬੁਲਟ ਲੱਗੀ ਹੈ। ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹਨਾਂ ਦੇ ਇੱਕ ਅਕਿਊਜ਼ਡ ਹੈ ਜਿਹੜਾ ਨਾਮ ਹੈ ਡੈਨੀ, ਓਮਕਾਰ ਸਿੰਘ ਡੈਨੀ, ਉਹਦੇ ਗੁੱਟ ਵਿੱਚ ਫਾਇਰ ਲੱਗਾ। ਮੇਨ ਅਕਿਊਜ਼ਡ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ, ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿਹਨੇ ਦੂਜੇ ਨੇ ਫਾਇਰ ਕੀਤਾ ਸੀ, ਇਹਨਾਂ ਦੋਨਾਂ ਤੇ ਮਲਟੀਪਲ FIRs ਦਰਜ ਨੇ। ਆਰਮਜ਼ ਐਕਟ ਦੀਆਂ ਵੀ ਨੇ, ਰੋਬਰੀ ਦੀਆਂ ਵੀ ਨੇ, 307, 308 ਦੀਆਂ, ਲੜਾਈ ਝਗੜੇ ਦੀਆਂ।
ਮਾਨਸਾ ਦੇ ਵਿੱਚ ਪਰਸੋਂ ਦਿਨ ਦਿਹਾੜੇ ਸਰੇਆਮ ਸਰੇਰਾਹ ਗੋਲੀਆਂ ਚਲਾ ਕੇ ਬਦਮਾਸ਼ ਫਰਾਰ ਹੋ ਗਏ ਸਨ। ਇੱਕ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ, ਪਰ ਪੁਲਿਸ ਨੇ ਹੁਣ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਇਸ ਮਸਲੇ ਤੇ Punjab ਦੀ ਸਿਆਸਤ ਵੀ ਖੂਬ ਗਰਮਾਈ ਸੀ, ਕਿਉਂਕਿ ਇੱਕ ਵਾਰ ਮੁੜ ਤੋਂ ਸਵਾਲ ਖੜਾ ਹੋ ਗਿਆ ਸੀ ਕਿ ਆਖਿਰ Punjab ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਅਜਿਹੀ ਕਿਉਂ ਹੈ। ਚਿੱਟੇ ਦਿਨ ਸਿਖਰ ਦੁਪਹਿਰੇ 1:15 ਵਜੇ ਮੈਡੀਕਲ ਸਟੋਰ ਤੇ ਜੋ ਗੋਲੀਆਂ ਚਲਾ ਫਰਾਰ ਹੋ ਗਏ ਸਨ, ਹੁਣ ਉਹ ਬਦਮਾਸ਼ ਹਸਪਤਾਲ 'ਚ ਪਏ ਨੇ। ਮਾਨਸਾ ਸ਼ਹਿਰ ਦੇ ਵਿੱਚ ਇੱਕ ਮੈਡੀਕਲ ਸਟੋਰ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ। ਅੰਨ੍ਹੇਵਾਹ ਗੋਲੀਆਂ ਚਲਾਈਆਂ ਤੇ ਫਰਾਰ ਹੋ ਗਏ, ਪਰ ਪੁਲਿਸ ਨੇ ਹੁਣ ਇਹਨਾਂ ਦੀ ਪਛਾਣ ਕਰ ਗ੍ਰਿਫਤਾਰੀ ਕਰ ਲਈ ਹੈ। 4 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮੁਲਜ਼ਮਾਂ ਨੂੰ ਫੜਨ ਵੇਲੇ ਪੁਲਿਸ ਅਤੇ ਬਦਮਾਸ਼ਾਂ ਦਰਮਿਆਨ ਫਾਇਰਿੰਗ ਵੀ ਹੋਈ। ਇੱਕ ਮੁਲਾਜ਼ਮ ਤੇ ਇੱਕ ਮੁਲਜ਼ਮ ਗੋਲੀ ਦਾ ਵੀ ਸ਼ਿਕਾਰ ਹੋਇਆ।
ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ ਚ ਅਰੈਸਟ ਕਰ ਲਏ ਨੇ। ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ਡ ਜਿਹੜੇ ਸੀਗੇ, ਉਹਦੇ 'ਚ ਸਾਡਾ ਇੱਕ ASI ਹੈ ਬਿੱਕਰ ਸਿੰਘ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ, ਉਹਦੇ ਬੁਲਟ ਪ੍ਰੂਫ ਜੈਕਟ ਵਿੱਚ ਵੀ ਬੁਲਟ ਲੱਗੀ ਹੈ ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹਨਾਂ ਦੇ ਇੱਕ ਅਕਿਊਜ਼ਡ ਹੈ ਜਿਹੜਾ ਨਾਮ ਹੈ ਡੈਨੀ, ਓਮਕਾਰ ਸਿੰਘ ਡੈਨੀ, ਉਹਦੇ ਗੁੱਟ ਵਿੱਚ ਫਾਇਰ ਲੱਗਾ ਤੇ ਜਿਹੜਾ ਦੂਜਾ ਅਕਿਊਜ਼ਡ ਸੀ ਗੁਰਜਿੰਦਰ, ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ, ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਸੱਟ ਲੱਗੀ। ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ 'ਚ ਜਿਨ੍ਹਾਂ ਨੇ ਮਦਦ ਕੀਤੀ ਹੈ, ਗੱਡੀ ਲੈ ਕੇ ਆਏ ਸੀ, i10 ਗੱਡੀ ਹੈ, ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ। ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ ਉਹ ਦੋਵੇਂ ਭਰਾ ਨੇ, ਜਸਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ, ਉਹਨਾਂ ਦੋਵਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ, ਉਹਦੇ 'ਚ 307 ਦਾ ਪਰਚਾ ਦਰਜ ਕੀਤਾ ਜਾ ਰਿਹਾ। ਕੱਲ੍ਹ ਜਿਹੜਾ ਦੋ ਇਨਸੀਡੈਂਟ ਹੋਏ ਸੀ, ਉਹਨਾਂ ਦੋਵਾਂ 'ਚ ਵੀ 307 ਦੇ ਪਰਚੇ ਦਰਜ ਨੇ। ਇਹਦੇ 'ਚ ਵੈਪਨ ਜਿਹੜਾ ਕੱਲ੍ਹ ਯੂਜ਼ ਕੀਤਾ ਗਿਆ ਸੀ, ਉਹ ਵੀ ਰਿਕਵਰ ਕਰ ਲਿਆ ਗਿਆ। ਜਿਹੜੀ ਬਾਈਕ ਸੀ ਉਹ ਵੀ ਰਿਕਵਰ ਕਰਨੀ ਹੈ, ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ, ਤੇ ਜਿਹੜੀ ਗੱਡੀ ਤੇ ਭੱਜੇ ਸੀ ਉਹ ਗੱਡੀ ਵੀ ਰਿਕਵਰ ਕਰ ਲਈ ਗਈ।
ਸਰ, ਰਿਕਾਰਡ ਕੀ ਹੈ ਨਾ?
ਜਿਹੜੇ ਦੋ ਮੇਨ ਅਕਿਊਜ਼ਡ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ, ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿਹਨੇ ਦੂਜੇ ਨੇ ਫਾਇਰ ਕੀਤਾ ਸੀ, ਇਹਨਾਂ ਦੋਨਾਂ ਤੇ ਮਲਟੀਪਲ FIRs ਦਰਜ ਨੇ।
ਆਰਮਜ਼ ਐਕਟ ਦੀਆਂ ਵੀ ਨੇ, ਰੋਬਰੀ ਦੀਆਂ ਵੀ ਨੇ, 307, 308 ਦੀਆਂ, ਲੜਾਈ ਝਗੜੇ ਦੀਆਂ। ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਹਾਂ। ਸੋ ਇਹਦੇ 'ਚ ਵਿਦਇਨ 36, 24 ਟੂ 36 ਆਵਰਸ ਅਸੀਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ ਉਹ ਟਰੇਸ ਕੀਤਾ। ਇਹ ਕਿਹਦੇ ਕਹਿਣ ਤੇ ਇਹਨਾਂ ਨੇ ਕੀਤਾ ਹੈ, ਕੌਣ ਇਹਦੇ ਪਿੱਛੇ ਹੈ, ਉਹਦੀ ਤਫਤੀਸ਼ ਚੱਲ ਰਹੀ ਹੈ। ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ, ਤੁਹਾਡੇ ਧਿਆਨ 'ਚ ਲਿਆਈ ਜਾਊ।